ਇੱਕ ਵਾਰੀ ਚੌੜ ਕਰਦੇ ਨੇ ਇੱਥੋਂ ਛਾਲ ਹੀ ਮਾਰੀ ਸੀ ਅਸੀਂ, ਪਰ ਥੱਲੇ ਸ਼ੌਰ ਪਿਆ ਸੀ। ਕੀ ਰੇਟ ਮਿਲੀ ਲੋਕਟੈਲ? 11 ਰੁਪਏ। ਲੋਕਟੈਲ ਦੇ ਵੀ ਬੜੇ ਰੌਲੇ ਪਏ ਸੀ ਸੱਕਾਂ ਵਾਲੀ ਪਿੰਡ। ਫਿਰ ਸਰਪੰਚ ਸਾਹਿਬ ਨੇ ਬੜੀ ਤਜਰਬੇ ਨਾਲ ਤੇ ਬੜੇ ਐਕਸਪੀਰੀਅੰਸ ਨਾਲ ਸਮਝਾਇਆ ਵੀ ਕਿਵੇਂ ਲੋਕਟੈਲ ਬਣਾਈ ਸੀ, ਜੋ ਬਹੁਤ ਵਧੀਆ ਗੱਲ ਹੈ ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਪਿੰਡ ਨੂੰ ਸੋਹਣਾ ਬਣਾਉਣ 'ਚ। ਹੋ ਗਈ ਛੁੱਟੀ ਪੁੱਤ? ਬੜਾ ਚਾਅ ਹੁੰਦਾ ਛੁੱਟੀ ਹੁੰਦੀ ਹੈ ਨਾ। ਕੁੜੀਆਂ ਨੂੰ ਤਾਂ ਘੱਟ ਹੁੰਦਾ, ਮੁੰਡਿਆਂ ਨੂੰ ਬੜਾ ਹੁੰਦਾ। ਕੁੜੀਆਂ ਪੜ੍ਹਾਈ ਹੁਸ਼ਿਆਰ ਹੁੰਦੀਆਂ ਨਾ। ਹੁਸ਼ਿਆਰ ਸ਼ੂਰ ਕਿੰਨੇ ਕੁ?
ਵਾਧੂ
ਵਾਧੂ ਢਿੱਲੇ ਬੋਲੇ। ਤੇ ਵੋਟਾਂ ਵੋਟਾਂ ਇੱਥੇ ਪੈਂਦੀਆਂ ਹੁੰਦੀਆਂ।
ਬਾਏ।
ਵਿੱਦਿਆ ਚਾਨਣ ਇਉਂ ਖਿਲਾਰੇ ਜਿਵੇਂ ਅੰਬਰ ਵਿੱਚ ਲਿਸ਼ਕਣ ਤਾਰੇ। ਕਿ ਆਪਣੇ ਪਿੰਡ ਥੋੜ੍ਹੇ ਸਮੇਂ ਤੱਕ ਇੱਕ ਕਬੱਡੀ ਟੂਰਨਾਮੈਂਟ ਵੀ ਕਰਾਇਆ ਜਾ ਰਿਹਾ। ਬਹੁਤ ਵਧੀਆ ਉਪਰਾਲਾ ਪਿੰਡ ਦੇ ਨੌਜਵਾਨਾਂ ਬਣੀਓ। ਸਤਿ ਸ਼੍ਰੀ ਅਕਾਲ ਬਾਈ। ਹੋਰ ਤਕੜੀ ਸਿਹਤ ਜੀ? ਮੈਂ ਹਮੇਸ਼ਾ ਇੱਕ ਗੱਲ ਕਰਦਾ ਹੁੰਦਾ ਵੀ ਪਤਾ ਕਹਾਣੀ ਕੀ ਹੁੰਦੀ, ਜਦੋਂ ਬੰਦਾ ਨਵੀਂ ਕੋਠੀ ਪਾਉਂਦਾ ਤਾਂ ਉਦੋਂ ਤੁਹਾਡੇ ਕੋਲ ਬਥੇਰੇ ਮਿਸਤਰੀ ਆਉਣਗੇ, ਉਹ ਆਖਦੇ ਹੁੰਦੇ ਵੀ ਸਾਨੂੰ ਕੰਮ ਦਿਓ। ਤੇ ਰੌਲਾ ਸਾਰਾ ਐਂ ਪੈਂਦਾ ਵੀ ਵੱਡਾ ਕੰਮ ਤਾਂ ਉਹ ਕਰ ਜਾਂਦੇ, ਜਦੋਂ ਤੁਹਾਡੀ ਕੋਈ ਸੁੱਚ ਖਰਾਬ ਹੋ ਗਈ ਜਾਂ ਕੋਈ ਤੁਹਾਡਾ ਪੱਲਾ ਨਹੀਂ ਅੜਦਾ, ਫੇਰ ਨਹੀਂ ਆਉਂਦੇ ਉਹ, ਫੇਰ ਹੋਰ ਬੰਦਿਆਂ ਨੂੰ ਸੱਦਣਾ ਪੈਂਦਾ। ਤੇ ਕਾਲਾ ਬਾਈ ਇਸ ਗੱਲੋਂ ਕਦੇ ਜਵਾਬ ਨਹੀਂ ਦਿੰਦਾ। ਬਾਕੀ ਤੁਹਾਨੂੰ ਪਤਾ ਹੀ ਜਦੋਂ ਘਰੇ ਮਿਸਤਰੀ ਲੱਗਿਆ ਹੋਵੇ ਨਾ, ਤੇ ਭਾਵੇਂ ਕਾਸੇ ਕੰਮ ਵਾਲਾ ਹੀ ਹੈ, ਤੇ ਫਿਰ ਰੰਗੇ ਚੁੰਗੇ ਜਿਹੇ ਜਿਹੇ ਕੰਮ ਵੀ ਹੋ ਜਾਂਦੇ ਆ। ਮਾਨ ਸਾਹਿਬ ਨੇ ਘਰੇ ਸਬਜ਼ੀ ਸੁਬਜ਼ੀ ਪੂਰੀ ਲਾ ਰੱਖੀ ਹੈ। ਇਸ ਗਲੀ ਨਾਲ ਮੇਰੀਆਂ ਬੜੀਆਂ ਯਾਦਾਂ ਜੁੜੀਆਂ। ਆਹ ਹੁੰਦਾ ਸੀ ਪੁਰਾਣਾ ਘਰ ਸਾਰਾ ਉੱਥੋਂ ਤਾਈਂ, ਤੇ ਇੱਧਰ ਦੋ ਗੇਟ ਹੁੰਦੇ ਸੀ ਇੱਕ ਪਰਲੇ ਪਾਸੇ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਪਰਮਾਤਮਾ ਅੱਗੇ ਆਪਾਂ ਹੀ ਅਰਦਾਸ ਕਰਦੇ ਹਾਂ, ਜਿਹੜੇ ਭਰਾ ਆਪਣੇ ਉੱਧਰ ਹੜ੍ਹ ਪ੍ਰਭਾਵਿਤ ਹੋਏ ਸੀ ਉਹ ਵੀ ਵਿਚਾਰੇ ਕਣਕਾਂ ਕੁਣਕਾਂ ਬੀਜਣ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਲੰਬੇ ਸਮੇਂ ਬਾਅਦ ਅੱਜ ਦੀ ਖੂਬਸੂਰਤ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਬਾਕੀ ਤੁਹਾਨੂੰ ਪਤਾ ਹੀ ਹੈ ਹੁਣ ਆਪਣੇ ਕਿਸਾਨ ਵੀਰ ਵੀ ਹੋ ਚੱਲੇ ਵਿਹਲੇ, ਬਸ ਕਣਕਾਂ ਕੁਣਕਾਂ ਬੀਜੀ ਜਾਂਦੇ ਆ। ਤੇ ਪ੍ਰਮਾਤਮਾ ਅੱਗੇ ਆਪਾਂ ਹੀ ਅਰਦਾਸ ਕਰਦੇ ਹਾਂ, ਜਿਹੜੇ ਭਰਾ ਆਪਣੇ ਉੱਧਰ ਹੜ੍ਹ ਪ੍ਰਭਾਵਿਤ ਹੋਏ ਸੀ ਉਹ ਵੀ ਵਿਚਾਰੇ ਕਣਕਾਂ ਕੁਣਕਾਂ ਬੀਜਣ, ਜ਼ਮੀਨਾਂ ਜ਼ਮੀਨਾਂ ਬਹਾਲ ਹੋਣ। ਤੇ ਤੁਸੀਂ ਵਾਹਿਗੁਰੂ ਅੱਗੇ ਅਰਦਾਸ ਕਰਿਓ ਤੇ ਉਹਨਾਂ ਜਿੰਨੀ ਬਣ ਸਕਦੀ ਉਨੀ ਮਦਦ ਕਰੋ, ਸਹੀ ਮਦਦ ਦੀ ਹੁਣ ਲੋੜ ਹੈ। ਇੱਧਰ ਬੱਚਿਆਂ ਨੂੰ ਹੋ ਗਈ ਛੁੱਟੀ। ਹੋ ਗਈ ਛੁੱਟੀ ਪੁੱਤ?
ਹਾਂਜੀ।
ਵੈਰੀ ਗੁੱਡ। ਕਿੰਨਵੀਂ ਕਲਾਸ ਪੜ੍ਹਦੇ ਹੋ?
ਚੌਥੀ ਚ।
ਚੌਥੀ ਸਾਰੇ?
ਹਾਂਜੀ।
ਪੇਪਰ ਪੂਪਰ ਹੋ ਗਏ ਤੁਹਾਡੇ?
ਨਹੀਂ ਜੀ।
ਕਦੋਂ ਹੋਣੇ ਆ?
ਚੌਥੇ ਮਹੀਨੇ।
ਚਲੋ ਠੀਕ ਆ ਪੁੱਤ, ਫਿਰ ਬਾਏ। ਬੜਾ ਚਾਅ ਹੁੰਦਾ ਛੁੱਟੀ ਹੁੰਦੀ ਹੈ ਨਾ। ਕੁੜੀਆਂ ਨੂੰ ਤਾਂ ਘੱਟ ਹੁੰਦਾ, ਮੁੰਡਿਆਂ ਨੂੰ ਬੜਾ ਹੁੰਦਾ। ਕੁੜੀਆਂ ਪੜ੍ਹਾਈ ਹੁਸ਼ਿਆਰ ਹੁੰਦੀਆਂ ਨਾ। ਹੈ ਜੀ, ਬਾਏ। ਦੱਬ ਕੇ ਪੜ੍ਹਿਓ। ਵਾਹਿਗੁਰੂ ਸੱਚੇ ਪਾਤਸ਼ਾਹ। ਬਾਕੀ ਮੌਸਮ ਹੁਣ ਆਇਆ ਵੀ ਤੜਕੇ ਹੱਥ ਨੇ ਠੰਡ ਹੋ ਜਾਂਦੀ ਜ਼ਰੂਰ, ਦੁਪਹਿਰੇ ਉਹੀ ਹਾਲ ਹੈ। ਬਾਕੀ ਪਿੰਡ ਦੇ ਵਿੱਚ ਬਹੁਤ ਜਲਦੀ ਗਰਾਊਂਡ ਵੀ ਬਣਨ ਵਾਲਾ, ਜੋ ਬਹੁਤ ਵਧੀਆ ਗੱਲ ਹੈ।
ਬਾਏ।
Bye bye bye
bye ਪੁੱਤ, ਬੱਚੇ ਮਨ ਕੇ ਸੱਚੇ। ਬਾਏ। ਰੌਲਾ ਕਾਹਦਾ ਪਈ ਜਾਂਦਾ ਸਕੂਲ 'ਚ? ਕਿ ਛੁੱਟੀ ਹੋਈ ਤਾਂ ਕਰਕੇ? ਚਲੋ। ਵਿੱਦਿਆ ਚਾਨਣ ਇਉਂ ਖਿਲਾਰੇ ਜਿਵੇਂ ਅੰਬਰ ਵਿੱਚ ਲਿਸ਼ਕਣ ਤਾਰੇ। ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ। ਇਹ ਹੈ ਜੀ ਸਾਡੇ ਪਿੰਡ ਦਾ ਸਰਕਾਰੀ ਸਕੂਲ ਤੇ ਇਹਦੇ ਬੈਕ ਸਾਈਡ ਤੇ ਹੈਗਾ ਗਰਾਊਂਡ। ਬਾਕੀ ਆਪਣੇ ਪਿੰਡ ਥੋੜ੍ਹੇ ਸਮੇਂ ਤੱਕ ਇੱਕ ਕਬੱਡੀ ਟੂਰਨਾਮੈਂਟ ਵੀ ਕਰਾਇਆ ਜਾ ਰਿਹਾ। ਬਹੁਤ ਵਧੀਆ ਉਪਰਾਲਾ ਪਿੰਡ ਦੇ ਨੌਜਵਾਨਾਂ ਵੱਲੋਂ ਤੇ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਵੀ ਜਿੰਨਾ ਹੋ ਸਕਦਾ ਸਾਥ ਦਿਓ। ਹੁਣ ਆਪਾਂ ਵਿਹਲੇ ਵੀ ਹੋ ਗਏ, ਝੋਨੇ ਦੇ 4 ਰੁਪਈਏ ਵੱਟੇ ਗਏ ਤੇ ਬਣਦਾ ਯੋਗਦਾਨ ਪਾ ਕੇ ਤਾਂ ਜੋ ਖਿਡਾਰੀ ਜਿਹੜੇ ਉਹ ਖੇਡਾਂ ਵੱਲ ਜੁੜਨ। ਲਓ ਜੀ, ਹੋਰ ਚਾਚਾ ਜੀ ਤਕੜੇ ਹੋ? ਹੋਰ ਫਿਰ ਪੜ੍ਹੇ?
ਠੀਕ ਆ ਬਾਈ ਜੀ। ਹਾਂਜੀ।
ਕਿੰਨਵੀਂ ਕਲਾਸ ਪੜ੍ਹਦੇ ਹੋ?
ਪੰਜਵੀਂ ਜੀ।
ਹੁਸ਼ਿਆਰ ਸ਼ੂਰ ਕਿੰਨੇ ਕੁ?
ਵਾਧੂ ਜੀ।
ਵਾਧੂ ਢਿੱਲੇ ਬੋਲੇ। ਹੋਰ ਠੀਕ ਹੋ?
ਨਹੀਂ, ਮੈਂ ਤਾਂ ਹਾਂਜੀ ਠੀਕ ਆ ਜੀ, ਤੁਸੀਂ ਦੱਸੋ ਜੀ।
ਵਧੀਆ ਜੀ, ਦੱਬ ਕੇ ਪੜ੍ਹਿਆ ਕਰੋ।
ਹਾਂਜੀ।
ਬੱਚਿਆਂ ਨੇ ਆਪਣੀ ਬਹੁਤ ਯਾਰੀ ਹੈ। ਉਹ ਆ ਗਿਆ ਜੀ ਗਰਾਊਂਡ, ਉੱਥੇ ਹੀ ਹੋਣਾ ਮੈਨੂੰ ਲੱਗਦਾ ਸ਼ਾਇਦ ਟੂਰਨਾਮੈਂਟ, ਪਰ ਦੇਖਦੇ ਐਤਕੀ ਮੈਨੂੰ ਲੱਗਦਾ ਬਾਹਰ ਕਰਾਉਣ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਤਕੜੀ ਸਿਹਤ ਜੀ?
ਹਾਂਜੀ।
ਤਕੜੀ ਸਿਹਤ?
ਹਾਂਜੀ ਹਾਂਜੀ, ਹੋਰ ਠੀਕ ਹੈ?
ਚਲੋ ਹਾਂਜੀ ਬਾਬਾ ਜੀ।
ਚਲੋ।
ਹਾਂਜੀ ਦੋਸਤੋ, ਅੱਜ ਤੁਹਾਨੂੰ ਮਿਲਾਉਣੇ ਆ ਬਾਈ ਕਾਲੇ ਨਾਲ। ਸਾਡੇ ਪਿੰਡ ਆਦਨੀਆਂ ਤੋਂ ਬਹੁਤ ਵਧੀਆ ਕੰਮ ਕਰਦੇ ਫਰਨੀਚਰ ਦਾ ਤੇ ਬਹੁਤ ਜਾਇਜ਼ ਰੁਪਈਆਂ 'ਚ ਤੇ ਬਹੁਤ ਵਧੀਆ ਕੰਮ ਆ। ਮੈਂ ਹਮੇਸ਼ਾ ਇੱਕ ਗੱਲ ਕਰਦਾ ਹੁੰਦਾ ਵੀ ਪਤਾ ਕਹਾਣੀ ਕੀ, ਜਦੋਂ ਬੰਦਾ ਨਵੀਂ ਕੋਠੀ ਪਾਉਂਦਾ ਤਾਂ ਉਦੋਂ ਤੁਹਾਡੇ ਕੋਲ ਬਥੇਰੇ ਮਿਸਤਰੀ ਆਉਣਗੇ ਆਪਣੇ, ਭਾਵੇਂ ਤੁਸੀਂ ਹੁਣ ਉਹ ਦੂਜੇ ਆਪਣੇ ਲੱਕੜ ਵਾਲੇ ਲਾ ਲਓ ਜਾਂ ਤੁਸੀਂ ਕੋਈ ਹੋਰ ਲਾ ਲਓ, ਇਲੈਕਟ੍ਰੀਸ਼ਨ ਲਾ ਲਓ, ਉਹ ਆਖਦੇ ਹੁੰਦੇ ਵੀ ਸਾਨੂੰ ਕੰਮ ਦਿਓ। ਤੇ ਰੌਲਾ ਸਾਰਾ ਐਂ ਪੈਂਦਾ ਵੀ ਵੱਡਾ ਕੰਮ ਤਾਂ ਉਹ ਕਰ ਜਾਂਦੇ, ਜਦੋਂ ਤੁਹਾਡੀ ਕੋਈ ਸੁੱਚ ਖਰਾਬ ਹੋ ਗਈ ਜਾਂ ਕੋਈ ਤੁਹਾਡਾ ਪੱਲਾ ਨਹੀਂ ਅੜਦਾ, ਫੇਰ ਨਹੀਂ ਆਉਂਦੇ ਉਹ, ਫੇਰ ਹੋਰ ਬੰਦਿਆਂ ਨੂੰ ਸੱਦਣਾ ਪੈਂਦਾ। ਤੇ ਕਾਲਾ ਬਾਈ ਇਸ ਗੱਲੋਂ ਕਦੇ ਜਵਾਬ ਨਹੀਂ ਦਿੰਦਾ ਤੇ ਬਹੁਤ ਚੰਗਾ ਬੰਦਾ। ਹੋਰ ਕਾਲੇ ਬਾਈ ਚੜ੍ਹਦੀ ਕਲਾ?
ਠੀਕ ਹੈ ਜੀ, ਠੀਕ ਹੈ, ਵਧੀਆ। ਹਾਂ, ਵਧੀਆ ਜੀ, ਵਧੀਆ।
ਤੇ ਆਪਾਂ ਕੱਲ੍ਹ ਦੀ ਪਹਿਲਾਂ ਵੀਡੀਓ ਪਾਈਆਂ ਸੀਗੀਆਂ ਤੇ ਅੱਜ ਆਪਾਂ ਫੇਰ ਪਾ ਰਹੇ ਹਾਂ। ਤੇ ਕੱਲ੍ਹ ਵੀ ਆਪਦਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਨੰਬਰ ਹੈਗਾ ਮੇਰਾ 81460 08910 ਜੀ।
ਠੀਕ ਹੈ ਜੀ। ਤੇ ਕੱਲ੍ਹ ਵੀ ਲੱਕੜ ਦਾ ਸਾਰਾ ਕੰਮ ਹੀ ਕਰ ਲੈਂਦੇ ਹੋ?
ਹਾਂ, ਲੱਕੜ ਦਾ ਸਾਰਾ ਕੰਮ ਕਰ ਲੈਂਦਾ।
ਬੈੱਡ ਬੁੱਡ ਬਣਾਉਣਾ ਕਿਸੇ ਨੇ, ਅਲਮੀਰਾ ਬਣਾਉਣੀ ਹੈ, ਕੋਈ ਕੰਮ ਹੀ ਹੋਵੇ।
ਹਾਂਜੀ ਹਾਂਜੀ, ਬੈੱਡ ਬੁੱਡ ਬਣਾਉਣਾ ਸਾਰੇ ਕਾਸੇ ਦੇ ਫਰਨੀਚਰ ਦਾ।
ਹਾਂਜੀ, ਕੋਈ ਵੀ ਹੋਵੇ, ਕਿਸੇ ਵੀ ਤਰ੍ਹਾਂ ਦਾ, ਸੋਫਾ ਸੋਫਾ ਹੋਵੇ ਭਾਵੇਂ।
ਹਾਂਜੀ, ਪੱਲਿਆਂ ਦਾ ਕਾਸੇ ਦਾ, ਹਾਂਜੀ ਹਾਂਜੀ, ਸਾਰਾ ਜੀ।
ਤੇ ਬਾਈ ਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਤੁਸੀਂ ਨੂੰ ਆਪ ਪਤਾ ਲੱਗ ਜੂਗਾ। ਤੁਸੀਂ ਭਾਵੇਂ ਘਰੇ ਹੈਗੇ ਹੋ, ਨਹੀਂ ਹੈਗੇ ਹੋ, ਕੋਈ ਟੈਨਸ਼ਨ ਫਰੀ ਹੋ ਜਾਓ ਤੁਸੀਂ। ਸਾਰਾ ਕੰਮ ਪੂਰਾ ਵਧੀਆ ਕਰਦਾ ਬਾਈ ਤੇ ਬਹੁਤ ਹਿੰਮਤੀ ਬੰਦਾ ਜਿੰਨਾ ਵੀ ਕਹਿ ਲਈਏ, ਤੇ ਇਕੱਲਾ ਬੰਦਾ ਇਹ ਤੇ ਹਨੇਰੀ ਠਾਉਂਦਾ ਕੰਮ ਦੀ। ਕਿਉਂ ਗੱਲ ਇਹ ਨਹੀਂ ਸਹੀ ਗੱਲ ਆ।
ਹਾਂ, ਜਮਾਂ ਜੀ ਜਮਾਂ।
ਬਾਕੀ ਤੁਸੀਂ ਪਤਾ ਵੀ ਕਰ ਲਿਓ ਭਾਵੇਂ, ਪਿੰਡ ਆਦਰੀਆਂ ਸਾਡਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ।
ਹਾਂ।
ਤੇ ਬਾਈ ਨੂੰ ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਕੀ ਇੱਧਰ ਬੈੱਡ ਬਣੇ ਹੋਏ ਤੁਹਾਨੂੰ ਉਹ ਵੀ ਦਿਖਾਉਣੇ ਆ, ਬਣੀ ਜਾਂਦੇ ਆ ਹਜੇ।
ਅੱਛਾ ਜੀ, ਤਾਂ ਗੱਦੀਆਂ ਭਰੀਆਂ ਜਾਣਗੀਆਂ ਉੱਪਰਲੇ ਪਾਸੇ ਨਾ ਗੱਲ ਇਹ।
ਹਾਂ, ਇੱਥੇ ਗੱਦੀਆਂ ਭਰੀਆਂ ਜਾਣਗੀਆਂ ਸਾਰੀਆਂ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਕੰਮ ਕਰਿਆ। ਬਾਕੀ ਤਿਆਰ ਹੋ ਜਾਣ ਦਿਓ।
ਇੱਥੇ ਗੱਦਾ ਆਊਗਾ 6 ਇੰਚ 7 ਇੰਚ ਜੀ।
ਹਾਂਜੀ ਹਾਂਜੀ ਹਾਂਜੀ, ਫਿਰ ਤੁਹਾਨੂੰ ਪ੍ਰੋਪਰ video ਦਿਖਾਵਾਂਗੇ। ਕਿਉਂ ਗੱਲ ਇਹ?
ਠੀਕ ਹੈ, ਠੀਕ ਹੈ।
ਚੱਕ ਦੇ ਫੱਟੇ ਲੈ ਕੇ ਰੱਬ ਦਾ ਨਾਂ। ਬਹੁਤ ਵਧੀਆ ਬੰਦਾ ਯਾਰ, ਪੂਰਾ ਇਮਾਨਦਾਰ ਬੰਦਾ, ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਆਪਣੀ ਜ਼ਿੰਮੇਵਾਰੀ ਫੁੱਲ ਆ। ਬਾਕੀ ਤੁਹਾਨੂੰ ਪਤਾ ਹੀ ਜਦੋਂ ਘਰੇ ਮਿਸਤਰੀ ਲੱਗਿਆ ਹੋਵੇ ਨਾ, ਤੇ ਭਾਵੇਂ ਕਾਸੇ ਕੰਮ ਵਾਲਾ ਹੀ ਹੈ, ਤੇ ਫਿਰ ਰੰਗੇ ਚੁੰਗੇ ਜਿਹੇ ਜਿਹੇ ਕੰਮ ਵੀ ਹੋ ਜਾਂਦੇ ਆ। ਬਹੁਤ ਸੋਹਣਾ ਸ਼ਾਨ ਨਾਲ ਬਣਾਇਆ ਬੰਦੇ ਨੇ, ਵੇਖੋ ਤੁਸੀਂ। ਤੇ ਨਿੱਕੇ ਮੋਟੇ ਕੰਮ ਤਾਂ ਫਿਰ ਗਿਫਟ ਹੀ ਕਰ ਜਾਂਦੇ ਹੁੰਦੇ ਐ ਇਹ। ਤੇ ਸ਼ਾਬਾਸ਼ ਏ। ਪਹਿਲਾਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਪੀੜ੍ਹੀਆਂ ਬਣਾ ਕੇ ਜੀ ਜਾਂ ਕੋਈ ਫੱਟੀਆਂ ਬਣਾ ਕੇ, ਤੇ ਅੱਜ ਕੱਲ੍ਹ ਇਹ ਚੱਲਦਾ। ਮਾਨ ਸਾਹਿਬ ਨੇ ਘਰੇ ਸਬਜ਼ੀ ਸੁਬਜ਼ੀ ਪੂਰੀ ਲਾ ਰੱਖੀ ਹੈ, ਵੈਰੀ ਗੁੱਡ। ਅੰਗੂਰਾਂ ਦੀਆਂ ਵੇਲਾਂ ਇੱਧਰ ਵੀ ਲਾ ਰੱਖੀ ਹੈ ਬਾਈ। ਵਾਹ ਵੀ ਵਾਹ, ਬਹੁਤ ਵਧੀਆ ਜਿੰਨਾ ਵੀ ਕਹਿ ਦਈਏ। ਇਸ ਗਲੀ ਨਾਲ ਮੇਰੀਆਂ ਬੜੀਆਂ ਯਾਦਾਂ ਜੁੜੀਆਂ। ਆਹ ਹੁੰਦਾ ਸੀ ਪੁਰਾਣਾ ਘਰ ਸਾਰਾ ਉੱਥੋਂ ਤਾਈਂ, ਤੇ ਇੱਧਰ ਦੋ ਗੇਟ ਹੁੰਦੇ ਸੀ ਇਹਦੇ, ਇੱਕ ਪਰਲੇ ਪਾਸੇ, ਤੇ ਉਹ ਚਾਚੇ ਨੀਨੂ ਕਾ ਗਿਆ। ਸਾਡਾ ਬਚਪਨ ਸਾਰਾ ਇੱਥੇ ਹੀ ਬੀਤਿਆ। ਤੇ ਸਾਹਮਣੇ ਦਾ ਛੱਪੜ ਬਹੁਤ ਵਧੀਆ ਹੁੰਦਾ ਸੀ, ਉਹ ਤਖਰ ਨਹਾਉਂਦੇ ਹੁੰਦੇ ਸੀ ਸਾਰੇ। ਇਸ ਵੇਲੇ ਮਤਲਬ ਹੁਣ ਮੈਂ video ਬਣਾ ਰਿਹਾ ਕੋਈ ਸ਼ਾਮ ਦੇ 4 4:30 ਵਜੇ, ਪੂਰਾ ਇਸ ਵੇਲੇ ਰੌਣਕ ਮੇਲਾ ਹੋ ਜਾਂਦਾ ਸੀ। ਆਸੇ ਪਾਸੇ ਸਾਰੇ ਪਿੰਡਾਂ ਦੇ ਲੋਕ ਆ ਜਾਂਦੇ ਪਸ਼ੂ ਪਸ਼ੂ ਲੈ ਕੇ ਆਪਦੇ, ਜਿੰਨੇ ਵੀ ਆਪਣੇ ਪਿੰਡ 'ਚ ਪਸ਼ੂ ਰੱਖਦੇ ਸੀਗੇ। ਹੁਣ ਤਾਂ ਖੈਰ ਪਸ਼ੂ ਵੀ ਘੱਟ ਰਹਿ ਗਏ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਉਦੋਂ ਤਾਂ ਬੜਾ ਸਾਫ਼ ਸੁਥਰਾ ਪਾਣੀ ਹੁੰਦਾ ਸੀ, ਪਿੰਡ ਪਿੰਡ ਹੀ ਆਏ ਸੀ। ਹੁਣ ਤਾਂ ਚਲੋ ਮਾਹੌਲ ਹੋਰ ਹੋ ਗਿਆ। ਉਹ ਨਿੰਮ ਜਮਾਂ ਮੇਰੀ ਸੁਰਤ 'ਚ ਲੱਗਿਆ ਹੋਇਆ ਪਰਲਾ, ਆਹ ਤਾਂ ਪਹਿਲਾਂ ਦੀ ਹੈ। ਇੱਕ ਇੱਥੇ ਹੁੰਦਾ ਸੀਗਾ ਸਪੈਦਾ, ਉਹ ਮੈਨੂੰ ਲੱਗਦਾ ਰੋਡ ਦੇ ਵਿੱਚ ਆਉਂਦਾ ਹੋਣਾ, ਉਦੋਂ ਰੋਡ ਨਹੀਂ ਬਣੀ ਹੁੰਦੀ ਸੀ। ਤੇ ਮੈਨੂੰ ਲੱਗਦਾ ਉਦੋਂ ਇੱਟਾਂ ਵਾਲਾ ਸ਼ਾਇਦ ਖੜਵੰਜਾ ਸੀ, ਬਾਕੀ ਮੈਨੂੰ ਯਾਦ ਨਹੀਂ ਹੁਣ, ਬਹੁਤ ਪੁਰਾਣੀ ਗੱਲ ਹੈ। ਇੱਕ ਵਾਰੀ ਚੌੜ ਕਰਦੇ ਨੇ ਇੱਥੋਂ ਛਾਲ ਹੀ ਮਾਰੀ ਸੀ ਅਸੀਂ, ਪਰ ਥੱਲੇ ਸ਼ੌਰ ਪਿਆ ਸੀ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਕਰੋ ਵੀ ਦਰਸ਼ਨ ਬਾਹਰ ਲਿਓ। ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਹੈ ਜੀ ਸਾਡਾ ਖੂਬਸੂਰਤ ਪਿੰਡ। ਪਿੰਡ ਘਰ ਸਾਰੇ ਸੋਹਣੇ ਹੁੰਦੇ ਆ, ਜਿੱਥੇ ਤੁਸੀਂ ਵੱਡੇ ਹੋਏ ਹੋ ਉਹ ਤਾਂ ਤੁਹਾਨੂੰ ਚੀਜ਼ ਸੋਹਣੀ ਲੱਗਣੀ ਲੱਗਣੀ ਹੈ। ਤੇ ਆਹ ਆਪਣਾ ਆ ਗਿਆ ਜੀ ਛੋਟਾ ਸਕੂਲ, ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਸੀ ਉਹ ਵੱਡਾ ਸਕੂਲ ਸੀਗਾ। ਤੇ ਵੋਟਾਂ ਵੋਟਾਂ ਇੱਥੇ ਪੈਂਦੀਆਂ ਹੁੰਦੀਆਂ। ਬਾਕੀ ਸਾਡੇ ਪਿੰਡ ਦੀਆਂ ਗਲੀਆਂ ਗੁਲੀਆਂ ਬਹੁਤ ਖੁੱਲ੍ਹੀਆਂ। ਬਸ ਆਹ ਮੈਨੂੰ ਲੱਗਦਾ ਸਭ ਤੋਂ ਭੀੜੀ ਗਲੀ ਹੋਊ ਸਾਡੇ ਪਿੰਡ ਜਿਹੜੀ, ਇਹ ਵੀ ਬਹੁਤ ਖੁੱਲ੍ਹੀ ਆ ਉਹ ਤਾਂ ਵੈਸੇ ਗੱਲ ਕਰਦਾ ਹੋਰਾਂ ਦੇ ਮੁਕਾਬਲੇ, ਇਹ ਵੀ ਪੂਰੀ ਖੁੱਲ੍ਹੀ ਹੈ ਬਸ। ਤੇ ਗਾਂਹ ਜਾ ਕੇ ਤਾਂ ਹੋਰ ਖੁੱਲ੍ਹ ਜਾਂਦੀ ਹੈ। ਆਹ ਵੀ ਗੁਰੂ ਘਰ ਦਾ ਗੇਟ ਹੈ ਜੀ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਇੱਥੇ ਪੈਂਦੀਆਂ ਵੋਟਾਂ। ਤੇ ਆਹ ਛੋਟਾ ਸਕੂਲ ਆ ਗਿਆ, ਤੇ ਇਹਦੇ ਵਿੱਚ ਵੀ ਰੈਨੋਵੇਸ਼ਨ ਦਾ ਕੰਮ ਚੱਲੀ ਜਾਂਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ। ਉਹ ਗਲੀਆਂ ਸਾਫ਼ ਸੁਥਰੀਆਂ ਬਹੁਤ ਆ। ਕਿਵੇਂ ਕਰੀਏ ਨੇ ਤਿਆਰੀ ਹੋਰ ਫਿਰ? ਵਾਹ ਵੀ ਵਾਹ। ਕੀ ਰੇਟ ਮਿਲੀ ਲੌਕਟੇਲ?
ਹੈ ਮਿਸਤਰੀ ਜੀ, ਕੀ ਰੇਟ ਮਿਲੀ ਲੋਕ ਟਾਈਲ? 11 ਰੁਪਏ। ਵਾਹ ਵੀ ਵਾਹ। ਲੋਕ ਟਾਈਲ ਦੇ ਵੀ ਬੜੇ ਰੌਲੇ ਪਏ ਸੀ ਸੱਕਾਂ ਵਾਲੀ ਪਿੰਡ। ਫਿਰ ਸਰਪੰਚ ਸਾਹਿਬ ਨੇ ਬੜੀ ਤਜਰਬੇ ਨਾਲ ਤੇ ਬੜੇ ਐਕਸਪੀਰੀਅੰਸ ਨਾਲ ਸਮਝਾਇਆ ਵੀ ਕਿਵੇਂ ਲੋਕ ਟਾਈਲ ਬਣਾਈ ਸੀ, ਜੋ ਬਹੁਤ ਵਧੀਆ ਗੱਲ ਹੈ ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਪਿੰਡ ਨੂੰ ਸੋਹਣਾ ਬਣਾਉਣ 'ਚ, ਜਿੰਨਾ ਵੀ ਕਹਿ ਦਈਏ। ਆਹ ਇੱਟ ਵੀ ਬਹੁਤ ਮਹਿੰਗੀ ਹੁੰਦੀ ਹੈ। ਬਾਕੀ ਤੁਸੀਂ ਵੇਖ ਲਓ, ਆਹ ਥੱਲੇ ਇਹਦੇ ਕਰਕੇ ਸਲਾਬ ਸਲੂਬ ਨਹੀਂ ਚੜ੍ਹੀ, ਨਹੀਂ ਸਾਡਾ ਏਰੀਆ ਸੇਮ ਵਾਲਾ, ਤਕਰੀਬਨ ਸਾਰੀਆਂ ਕੰਧਾਂ ਦਾ ਹਾਲ ਐਂ ਹੋ ਜਾਂਦਾ। ਬਾਕੀ ਇੱਟ ਦਾ ਹੀ ਫਰਕ ਹੋਣਾ। ਹੁਣ ਆਇਆ ਅਗਲਾ ਜਦੋਂ ਘਰ ਪਾਉਂਦਾ ਫਿਰ ਵਾਰੀ ਵਾਰੀ ਤਾਂ ਪੈਂਦਾ ਨਹੀਂ, ਅਗਲਾ ਕਹਿੰਦਾ ਥੋੜ੍ਹਾ ਜਿਹਾ ਘੱਟ ਕਰ ਲਾਂਗੇ, ਵਧੀਆ ਕਰ ਲਾਂਗੇ, ਚਾਹੀਦਾ ਵੀ ਐਂ ਹੈ। ਆ ਗਈ ਸਾਡੇ ਪਿੰਡ ਦੀ ਫਿਰਨੀ ਤੇ ਹੁਣ ਤੁਹਾਡੇ ਤੋਂ ਲਵਾਂਗੇ ਇਜਾਜ਼ਤ। ਅੱਜ ਲਈ ਇੰਨਾ ਹੀ, ਬਹੁਤ ਦਿਨਾਂ ਬਾਅਦ ਬਲੌਗ ਬਣਾਇਆ, ਮੇਰੀ ਤਬੀਅਤ ਨਹੀਂ ਸਹੀ ਸੀ, ਹੁਣ ਵੀ ਥੋੜ੍ਹਾ ਜਿਹਾ ਗਲ ਖਰਾਬ ਹੈ। ਤੇ ਫਿਰ ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ। ਰੱਬ ਰਾਖਾ।